ਕੰਬਲੀ ਸੜੀ ਫ਼ਕੀਰ ਦੀ, ਹੱਸਿਆ ਤਾੜੀ ਮਾਰ। ਆਖੇ ਇਹ ਵੀ ਲਹਿ ਗਿਆ ਮੋਢਿਆਂ ਉੱਤੋਂ ਭਾਰ। ਦੇਖ ਉਜੜਦੀ ਕਿਸੇ ਦੀ ਕੁੱਲੀ, ਛੱਡ ਕੇ ਜਸ਼ਨ ਮਨਾਉਣਾ। ਤੇਰੇ ਨਾਲ ਪਤਾ ਨਹੀਂ ਬੰਦਿਆ, ਹਾਲੇ ਕੀ ਕੀ ਹੋਣਾ। ਮੰਗ ਕੇ ਖਾਈਏ ਕੱਜ ਨਹੀਂ ਹੁੰਦਾ, ਲੁੱਟ ਕੇ ਖਾਈਏ ਰੱਜ ਨਹੀਂ ਹੁੰਦਾ। ਬਾਝ ਇਸ਼ਕ ਦੇ ਕਾਬੇ ਜਾਈਏ, ਬੁੱਲ੍ਹਿਆ ਪੈਂਡਾ ਹੁੰਦਾ ਏ, ਹੱਜ ਨਹੀਂ ਹੁੰਦਾ। ਬੇਪਰਵਾਹ ਹੋ ਇੱਜ਼ਤਾਂ ਨੂੰ ਕਿਸੇ ਖੂੰਜੇ ਲਾ ਲਵੀਂ, ਨੀਵੇਂ ਹੋ ਹੋ ਦੇਖੀਂ, ਕਿਤੇ ਕਦਰਾਂ ਨਾ ਗਵਾ ਲਵੀਂ। ਮਿੱਟੀ ਵਾਲੇ ਘਰ ਵਿੱਚ ਰਹਿ ਕੇ ਆਖੇ ਮੇਰਾ ਮੇਰਾ, ਕੀ ਲੈ ਆਇਆ ਸੀ ਏਥੇ, ਦੱਸ ਕੀ ਬੁੱਲ੍ਹਿਆ ਤੇਰਾ। ਹੱਜ ਨਮਾਜ਼ਾਂ ਕਿਸ ਕੰਮ ਆਈਆਂ, ਰੰਗ ਰਹੇ ਜੋ ਕੱਚੇ। ਤੈਥੋਂ ਚੰਗੀ ਕੰਜਰੀ ਬੰਦਿਆ, ਧੁਰ ਅੰਦਰੋਂ ਜੋ ਨੱਚੇ। ਦੁਨੀਆ ਦੇ ਵਿੱਚ ਰੱਖ ਫਰੀਦਾ, ਕੁਝ ਐਸਾ ਬਹਿਣ ਖਲੋਣ। ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤੇ ਰੋਣ, ਤੁਰ ਜਾਈਏ ਤੇ ਰੋਣ। ਸਹਿ ਲੈ ਝਿੜਕਾਂ ਮਾਪਿਆਂ ਦੀਆਂ, ਪਰ ਖੋਲ੍ਹੀਂ ਨਾ ਸੀਤੇ ਬੁੱਲ੍ਹਾਂ ਨੂੰ। ਲੱਖ ਤਰਸੀਂ ਜਾਂ ਭਾਵੇਂ ਤੱਕ ਤੱਕ ਕੇ, ਪਰ ਤੋੜੀਂ ਨਾ ਸੋਹਣੇ ਫੁੱਲਾਂ ਨੂੰ। ਫਿਕਰ ਕਰੇਂਦੇ ਬਾਵਰੇ ਤੇ ਜ਼ਿਕਰ ਕਰੇਂਦੇ ਸਾਧ। ਉੱਠ ਫਰੀਦਾ ਜ਼ਿਕਰ ਕਰ ਤੇ ਫਿਕਰ ਕਰੇਗਾ ਆਪ। ਜਿੱਤ ਜਿੱਤ ਕੇ ਉਮਰਾਂ ਗਾਲੀਆਂ, ਹੁਣ ਤੇ ਹਾਰ ਫਕੀਰਾ। ਓਏ ਦਿੱਤੀ ਦਾ ਮੁੱਲ ਇੱਕ ਕਸੀਰਾ, ਹਾਰੀ ਦਾ ਮੁੱਲ ਹੀਰਾ। ਚੱਲ ਮੁਰੀਦ ਓਥੇ ਚੱਲੀਏ, ਜਿੱਥੇ ਕੋਈ ਨਾ ਆਪਣਾ ਹੋਵੇ, ਨਾ ਹੀ ਸਾਨੂੰ ਕੋਈ ਗਲ ਨਾਲ ਲਾਵੇ, ਨਾ ਮੋਇਆਂ ਨੂੰ ਰੋਵੇ। ਬੁੱਲ੍ਹੇ ਸ਼ਾਹ ਰੰਗ ਚੜ੍ਹ ਜਾਂਦੇ ਨੇ, ਚੜ੍ਹਦੇ ਚੜ੍ਹਦੇ ਚੜ੍ਹਦੇ। ਜੋ ਰੰਗ ਸੱਜਣਾ ਕੱਚੇ ਹੁੰਦੇ, ਰੰਗ ਕਦੇ ਨਹੀਂ ਖੜ੍ਹਦੇ, ਉਹ ਰੰਗ ਕਦੇ ਨਹੀਂ ਖੜ੍ਹਦੇ। ਬੁੱਲ੍ਹੇ ਸ਼ਾਹ ਇੱਥੇ ਸਭ ਮੁਸਾਫਿਰ, ਕਿਸੇ ਨਾ ਇੱਥੇ ਰਹਿਣਾ। ਆਪੋ ਆਪਣੀ ਵਾਟ ਮੁਕਾ ਕੇ ਮੁੜ ਸਭਨਾਂ ਨੂੰ ਪੈਣਾ, ਮੁੜ ਸਭਨਾਂ ਨੂੰ ਪੈਣਾ। ਬੁੱਲ੍ਹੇ ਸ਼ਾਹ ਰੰਗ ਫਿੱਕੇ ਹੋ ਗਏ ਤੇਰੇ ਬਾਝੋਂ ਸਾਰੇ। ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਕੇ ਹਾਰੇ। ਚਾਦਰ ਤੇ ਮੈਲੀ ਤੇ ਸਾਬਣ ਥੋੜ੍ਹਾ, ਬੈਠ ਕਿਨਾਰੇ ਧੋਵੇਂਗਾ। ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ ਰੋਵੇਂਗਾ। ਫਰੀਦਾ ਤੇਰੀ ਝੌਂਪੜੀ ਗਲ ਕਟੀਆ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ। ਤੈਨੂੰ ਮੰਗਣਾ ਨਾ ਆਵੇ, ਗੁਰੂ ਪੀਰ ਕੀ ਕਰੇ, ਮੱਥਾ ਟੇਕਣ ਨਾ ਆਵੇ ਤਾਂ ਫਕੀਰ ਕੀ ਕਰੇ। ਬਿਨਾਂ ਮਲਾਹ ਦੇ ਕਾਹਦੀਆਂ ਕਸ਼ਤੀਆਂ, ਬਿਨਾਂ ਮੁਰਸ਼ਿਦ ਦੇ ਕਾਹਦੀਆਂ ਹਸਤੀਆਂ। ਰੂਹਾਂ ਦਾ ਹੀ ਮੁੱਲ ਬਸ ਸਾਹਿਬ ਦੇ ਦਰ ਪੈਂਦਾ, ਬਾਕੀ ਸਭ ਹਸਤੀਆਂ ਬਸਤੀਆਂ ਮਿੱਟੀ ਤੋਂ ਵੀ ਸਸਤੀਆਂ। ਟੁੱਟਦੀ ਜਦ ਡੋਰ ਸਾਹਾਂ ਦੀ, ਲੋਕੀ ਨਾ ਥੱਕਣ ਸਲਾਹੁੰਦੇ। ਜਿਉਂਦਿਆਂ ਨੂੰ ਕੋਈ ਨਾ ਪੁੱਛਦਾ, ਮਰਿਆਂ ਤੋਂ ਪਾਠ ਕਰਾਉਂਦੇ। ਇਸ਼ਕ ਖੁਦਾ ਦਾ ਸੋਹਣਾ ਮੰਦਰ, ਕੋਈ ਵਿਰਲਾ ਅੰਦਰ ਜਾਵੇ। ਜੋ ਦਰਵਾਜ਼ਾ ਜਾਏ ਲੰਘ ਮੁਰੀਦਾ, ਮੁੜ ਵਾਪਸ ਕਦੇ ਨਾ ਆਵੇ। ਬੈਠਾ ਆਲਮ ਲੈ ਕੇ ਕਿਤਾਬਾਂ, ਅੱਖਰਾਂ ਵੱਲ ਤਾਂ ਵੇਖਦਾ ਈ ਨਹੀਂ। ਜੰਗਲ ਬੇਲੇ ਲੱਭੇ ਰੱਬ ਨੂੰ, ਆਪਣੇ ਦਿਲ ਅੰਦਰ ਵੇਖਦਾ ਈ ਨਹੀਂ। ਮੁੱਦਤਾਂ ਦੀ ਕਮਾਈ ਦੀ ਢੇਰੀ ਉਸ ਦੇ ਲੇਖੇ ਲਾਉਣੀ ਪੈਂਦੀ ਏ। ਤੂੰ ਅਜੇ ਮੈਂ ਦੇ ਰੌਲੇ ਵਿੱਚ ਫਸਿਆ ਏਂ, ਏਥੇ ਤਾਂ ਤੂੰ ਵੀ ਗਵਾਉਣੀ ਪੈਂਦੀ ਏ। ਦਾ ਉਹੀ ਜੋ ਮੁਕੱਦਰਾਂ 'ਚ ਹੁੰਦਾ, ਬੰਦਾ ਬੰਦੇ ਤੋਂ ਕੁਝ ਖੋਹ ਨਹੀਂ ਸਕਦਾ। ਉਹਦੀ ਮਿਹਰ ਦੀ ਹੋਵੇ ਜਾਂ ਜੇਕਰ, ਤਾਂ ਉਹ ਵੀ ਹੋ ਸਕਦਾ ਜੋ ਕਦੇ ਹੋ ਨਹੀਂ ਸਕਦਾ। ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ, ਕਿਸੇ ਦੀ ਅੱਜ ਬਣਦੀ ਤੇ ਕਿਸੇ ਦੀ ਕੱਲ੍ਹ ਬਣਦੀ। ਕੋਈ ਆਖਦਾ ਰੱਬ ਦਾ ਰੂਪ ਇਹਨੂੰ, ਕੋਈ ਰੱਬ ਦਾ ਇਹਨੂੰ ਵਜ਼ੀਰ ਆਖੇ। ਰੱਬ ਵੀ ਉਹਨੂੰ ਨਹੀਂ ਮੋੜ ਸਕਦਾ, ਗੱਲ ਮੌਜ ਵਿੱਚ ਜਿਹੜੀ ਫਕੀਰ ਆਖੇ। ਅਕਲਾਂ ਵਾਲੇ ਤੁਰ ਗਏ ਏਥੋਂ ਖਾਲੀ ਪੱਲਿਆਂ ਨਾਲ, ਮੈਂ ਰੱਬ ਘੁੰਮਦਾ ਵੇਖਿਆ ਝੱਲ ਵਵੱਲਿਆਂ ਨਾਲ, ਝੱਲ ਵਵੱਲਿਆਂ ਨਾਲ। ਸੋ ਦੋਸਤੋ, ਵੀਡੀਓ ਤੁਹਾਨੂੰ ਦਿਲੋਂ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਜਲਦੀ ਹੀ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ।